ਆਪਣਾ ਜਿਹੜਾ ਮੇਨ ਮਕਸਦ ਹੈ, ਮੇਨ ਮਨੋਰਥ ਹੈ, ਉਹ ਮੂਲ ਮੰਤਰ ਨਾਲ ਜੁੜਨਾ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ, ਵਾਹਿਗੁਰੂ ਸ਼ਬਦ ਨਾਲ ਜੁੜਨਾ। ਤੇ ਸੰਸਾਰ ਤੇ ਆਪਾਂ ਆਏ ਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹਫ਼ਤੇ ਬਾਅਦ ਆਪਾਂ ਨੂੰ ਸਤ ਸੰਗਤ ਦਾ ਸਮਾਂ ਮਹਾਰਾਜ ਨੇ ਬਖਸ਼ਿਆ। ਕੋਟਾਨ ਕੋਟ ਧੰਨਵਾਦ ਸ਼ੁਕਰਾਨਾ, ਮਹਾਰਾਜ ਨੇ ਤੰਦਰੁਸਤੀ ਬਖਸ਼ੀ ਹੈ। ਜੈ ਪ੍ਰਸਾਦ ਅਰੋਗ ਕੰਚਨ ਦੇਈ ਲਿਵ ਲਾਵੋ ਤਿਸ ਰਾਮ ਸਨੇ। ਜੇ ਤੰਦਰੁਸਤੀ ਹੈ ਸਰੀਰ ਨੂੰ ਸਾਧ ਸੰਗਤ, ਤਾਂ ਕੋਟਾਨ ਕੋਟ ਧੰਨਵਾਦ ਹੈ। ਤੰਦਰੁਸਤੀ ਨਾ ਹੋਵੇ, ਹਸਪਤਾਲ 'ਚ ਸੂਈਆਂ ਵੀ ਲੱਗਦੀਆਂ, ਪੈਸੇ ਵੀ ਖਰਚ ਹੁੰਦੇ। ਸੋ ਬੰਦੇ ਨੇ ਕਿਸੇ ਨੂੰ ਠੀਕ ਨਹੀਂ ਕਰਨਾ, ਇਹ ਭੁਲੇਖਾ ਨਾ ਰੱਖਿਓ ਵੀ ਕਿਸੇ ਬੰਦੇ ਨੇ ਠੀਕ ਕਰ ਦੇਣਾ। ਗੁਰੂ ਨਾਨਕ ਸਾਹਿਬ ਨੇ ਠੀਕ ਕਰਨਾ, ਗੁਰੂ ਦੀ ਕਿਰਪਾ ਵਰਤਦੀ ਹੈ। ਮਹਾਂਪੁਰਖਾਂ ਦੀ ਤਾਂ ਅਰਦਾਸ ਹੁੰਦੀ ਹੈ, ਕਿਰਪਾ ਗੁਰੂ ਨੇ ਕਰਨੀ ਹੈ। ਸੋ ਆਪਾਂ ਜਿਹੜੀ ਕੋਈ ਵੀ ਤੁਸੀਂ ਅਰਦਾਸ ਹੈ ਨਿਸ਼ਾਨ ਸਾਹਿਬ ਤੇ ਕਰਿਆ ਕਰੋ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਰਿਆ ਕਰੋ ਤੇ ਮੂਲ ਮੰਤਰ ਦਾ ਜਾਪ ਕਰੋ। ਸਾਧ ਸੰਗਤ ਦੁੱਖ ਸੁੱਖ ਤਾਂ ਬਣੇ ਹੋਏ ਨੇ, ਪਰ ਜਦੋਂ ਆਪਾਂ ਗੁਰੂ ਦੇ ਅੱਗੇ ਅਰਦਾਸ ਕਰਾਂਗੇ ਫਿਰ ਮਹਾਰਾਜ ਸੁਣਦੇ ਨੇ। ਮੂਲ ਮੰਤਰ ਦਾ ਆਪਾਂ ਜਾਪ ਕਰਨਾ, ਵਾਹਿਗੁਰੂ ਸ਼ਬਦ ਦਾ ਜਾਪ ਕਰਨਾ। ਜਿਨ੍ਹਾਂ ਨੇ ਪੰਜਾਂ ਪਿਆਰਿਆਂ ਤੋਂ ਪੋਹਲ ਨਹੀਂ ਲਈ ਜਾਂ ਬੱਚੇ ਆਉਂਦੇ, ਉਹਨਾਂ ਨੂੰ ਆਪਾਂ ਮੂਲ ਮੰਤਰ ਨਾਲ ਜੋੜ ਕੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਹਾਂ। ਜਿਨ੍ਹਾਂ ਨੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ, ਜੋ ਪੰਜਾਂ ਪਿਆਰਿਆਂ ਨੇ ਦਿੱਤਾ, ਭਾਵੇਂ ਮੂਲ ਮੰਤਰ ਦਿੱਤਾ ਭਾਵੇਂ ਵਾਹਿਗੁਰੂ ਸ਼ਬਦ ਦਿੱਤਾ, ਉਹਦਾ ਹੀ ਜਾਪ ਕਰਨਾ। ਥੋੜ੍ਹਾ ਧਿਆਨ ਦੇਣ ਦੀ ਲੋੜ ਸਾਧ ਸੰਗਤ। ਇਹ ਜਿਹੜਾ ਬਚਨ ਹੈ, ਜਿਹੜਾ ਵਾਹਿਗੁਰੂ ਸ਼ਬਦ ਆ, ਉਹ ਪੰਜ ਪਿਆਰੇ ਦੇ ਸਕਦੇ, ਕੋਈ ਇਨਸਾਨ ਨਹੀਂ ਦੇ ਸਕਦਾ। ਸ਼ਬਦ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਤੇ ਪੰਜ ਪਿਆਰੇ ਇਹ ਸਰਗੁਣ ਰੂਪ ਨੇ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਇਹ ਅਟਲ ਸਚਾਈ ਹੈ। ਮਹਾਂਪੁਰਖਾਂ ਦਾ ਤਾਂ ਚੌਂਕੀਦਾਰਾ ਹੁੰਦਾ ਵੀ ਜਿਹੜੀ ਲੁਕਾਈ ਭੁੱਲੀ ਭਟਕੀ ਹੈ, ਗੁਰੂ ਤੋਂ ਦੂਰ ਹੋ ਗਈ, ਆਪਾਂ ਢੰਗ ਤਰੀਕੇ ਨਾਲ ਜੁਗਤੀ ਦੇ ਨਾਲ, ਉਹਦੇ ਨਾਲ ਹੀ ਮੁਕਤੀ ਹੈ। ਮਹਾਂਪੁਰਖਾਂ ਕੋਲ ਜੁਗਤੀ ਹੁੰਦੀ ਹੈ। ਉਹ ਵੱਡੇ ਮਹਾਂਪੁਰਖਾਂ ਨੇ ਡਿਊਟੀ ਲਾਈ ਹੈ, ਗੁਰੂ ਨਾਨਕ ਸਾਹਿਬ ਨੇ ਡਿਊਟੀ ਲਾਈ ਹੈ। ਆਪਾਂ ਵੀ ਤੁਹਾਡੇ ਵਰਗੇ ਹੀ ਆ, ਪਰ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਮੂਲ ਮੰਤਰ ਦਾ ਜਾਪ ਕਰਨਾ, ਗੁਰੂ ਨਾਨਕ ਸਾਹਿਬ ਨਾਲ ਜੁੜਨਾ, ਆਪਣੇ ਹਿਰਦੇ ਵਿੱਚ ਆਪਾਂ ਗੁਰੂ ਨਾਨਕ ਸਾਹਿਬ ਨੂੰ ਬਿਠਾਉਣਾ, ਹੋਰ ਕਿਸੇ ਨੂੰ ਨਹੀਂ ਬਿਠਾਉਣਾ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ। ਥਿਰ ਘਰ ਕਿਹੜਾ? ਹਿਰਦਾ ਘਰ।
ਮੈਂ ਦੋ ਮਿੰਟ ਸਮਾਪਤੀ ਕਰਾਂਗਾ। ਆਪਣਾ ਜਿਹੜਾ ਹਿਰਦਾ ਘਰ ਹੈ, ਉਹਦੇ ਵਿੱਚ ਆਪਾਂ ਗੁਰੂ ਨਾਨਕ ਸਾਹਿਬ ਨੂੰ ਬਿਠਾਉਣਾ, ਹੋਰ ਕਿਸੇ ਨੂੰ ਨਹੀਂ ਬਿਠਾਉਣਾ। ਮਹਾਂਪੁਰਖਾਂ ਦਾ ਆਪਾਂ ਸਤਿਕਾਰ ਕਰਨਾ, ਜਿੰਨੇ ਵੀ ਮਹਾਂਪੁਰਖ ਨੇ ਸਭ ਦਾ ਸਤਿਕਾਰ ਕਰਿਆ ਕਰੋ। ਮਹਾਰਾਜ ਨੇ ਵੱਖੋ ਵੱਖ ਇਲਾਕਿਆਂ 'ਚ ਸਭ ਦੀ ਡਿਊਟੀ ਲਾਈ ਹੈ, ਸਭ ਸਤਿਕਾਰਯੋਗ ਨੇ। ਜੇ ਕਿਤੇ ਧੁਰ ਤੋਂ ਡਿਊਟੀ ਲੱਗਦੀ ਹੈ ਤਾਂ ਹੀ ਕੋਈ ਸਾਧੂ ਸੰਤ ਮਹਾਂਪੁਰਖ ਬਣਦਾ, ਤਾਂ ਉਹ ਪ੍ਰਚਾਰ ਕਰਦਾ, ਉਹਦੀ ਡਿਊਟੀ ਲੱਗੀ ਹੋਈ ਹੈ। ਆਪਾਂ ਸਭ ਦਾ ਸਤਿਕਾਰ ਕਰਨਾ, ਪਰ ਜੁੜਨਾ ਕਿਹਦੇ ਨਾਲ ਹੈ? ਗੁਰੂ ਗ੍ਰੰਥ ਸਾਹਿਬ ਦੇ ਨਾਲ। ਵਾਹਿਗੁਰੂ ਸ਼ਬਦ ਦਾ ਜਾਪ ਕਰੋ, ਪੰਜਾਂ ਪਿਆਰਿਆਂ ਨੇ ਦਿੱਤਾ, ਜਿਹਨਾਂ ਨੇ ਅੰਮ੍ਰਿਤ ਛਕਿਆ, ਜੋ ਵੀ ਪੰਜਾਂ ਪਿਆਰਿਆਂ ਨੇ ਦਿੱਤਾ ਉਹਦਾ ਜਾਪ ਕਰਨਾ, ਨਾਮ ਦਾ ਉੱਤਮ ਨਾਮ ਹੈ। ਵੇਦ ਕਤੇਬ ਸਿਮਰ ਸਭ ਸਾਸਤੈ ਪੜਿਆ ਮੁਕਤ ਨ ਹੋਈ, ਏਕ ਅੱਖਰ ਜੋ ਗੁਰਮੁਖ ਜਾਪੇ ਤਿਸ ਕੀ ਨਿਰਮਲ ਸੋਈ। ਚਾਰੇ ਵੇਦ, ਚਾਰ ਕਤੇਬਾਂ, ਸ਼ਾਸਤਰ, ਅਠਾਰਾਂ ਸ਼ਾਸਤਰ, ਪੁਰਾਣ, ਜੋ ਵੀ ਸ਼ਾਸਤਰ ਨੇ ਉਹ ਇਹੀ ਗੱਲ ਬਾਰ-ਬਾਰ ਕਹਿੰਦੇ ਵੀ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੈ। ਇਹਨਾਂ ਨਾਲ ਪੜ੍ਹਿਆ ਗਿਆਨ ਮਿਲਦਾ, ਮੁਕਤੀ ਨਾਮ ਦੇ ਨਾਲ। ਸੋ ਸਾਧ ਸੰਗਤ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਗੁਰੂ ਨੇ, ਸ਼ਬਦ ਗੁਰੂ, ਆਪਾਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਤੇ ਜਿਹੜੀ ਕੋਈ ਵੀ ਅਰਦਾਸ ਹੈ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਰਿਆ ਕਰੋ ਤੇ ਨਿਸ਼ਾਨ ਸਾਹਿਬ ਤੇ ਅਰਦਾਸ ਕਰਿਆ ਕਰੋ। ਬਾਕੀ ਅਸ਼ੀਰਵਾਦ ਲਓ, ਮਹਾਂਪੁਰਖਾਂ ਦਾ ਤਾਂ ਅਸ਼ੀਰਵਾਦ ਹੀ ਹੁੰਦਾ ਵੀ ਆਪਾਂ ਗੁਰੂ ਨਾਨਕ ਸਾਹਿਬ ਨਾਲ ਜੁੜੀਏ। ਮਹਾਂਪੁਰਖਾਂ ਦਾ ਅਸ਼ੀਰਵਾਦ ਲਓ, ਸਤਿਕਾਰ ਕਰੋ, ਗੁਰੂ ਗ੍ਰੰਥ ਸਾਹਿਬ ਨਾਲ ਜੁੜੋ। ਅਰਦਾਸ ਹੈ ਜਿਹੜੀ ਉਹ ਨਿਸ਼ਾਨ ਸਾਹਿਬ ਤੇ ਕਰਿਆ ਕਰੋ। ਬਾਕੀ ਜਿਨ੍ਹਾਂ ਨੇ ਮੂਲ ਮੰਤਰ ਲੈਣਾ ਉਹ ਕਹਿ ਕੇ ਮੂਲ ਮੰਤਰ ਲੈ ਲਿਆ ਕਰੋ ਵੀ ਮਹਾਂਪੁਰਖੋ ਮੂਲ ਮੰਤਰ ਦੀ ਬਖਸ਼ਿਸ਼ ਕਰੋ। ਮੂਲ ਮੰਤਰ ਦਾ ਆਪਾਂ ਦ੍ਰਿੜ ਹੀ ਕਰਾਉਣਾ, ਯਾਦ ਕਰਾਉਣਾ ਬਸ। ਕਿਉਂ ਮੂਲ ਮੰਤਰ ਹੈ ਜਿਹੜਾ ਇਹ ਗੁਰੂ ਨਾਨਕ ਸਾਹਿਬ ਸਾਰੀ ਦੁਨੀਆ ਵਾਸਤੇ ਲੈ ਕੇ ਆਏ। ਇਹ ਕੋਈ ਇਕੱਲੇ ਵਾਸਤੇ ਨਹੀਂ ਵੀ ਇਕੱਲੇ ਦੇ ਕੰਨ ਵਿੱਚ ਆਪਾਂ ਫੂਕ ਮਾਰਨੀ ਹੈ ਇਕੱਲੇ ਬਿਠਾ ਕੇ। ਇਹ ਤਾਂ ਸਾਰੀ ਸੰਗਤ ਕੋਈ ਵੀ ਜਪ ਸਕਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ ਕੋਈ ਵੀ ਜੁੜ ਸਕਦਾ। ਕਿਉਂ ਮਹਾਰਾਜ ਨੇ ਸਭ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਮਹਾਰਾਜ ਨੇ ਸਭ ਦਾ ਭਲਾ ਮੰਗਿਆ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ ਕੋਈ ਜਾਤ ਗੋਤ ਨਹੀਂ, ਸਭ ਬਰਾਬਰ ਨੇ।
ਸਰਬੱਤ ਦਾ ਭਲਾ।
ਸਿੱਖੀ ਸਿੱਖਿਆ ਗੁਰ ਵਿਚਾਰ, ਇਹ ਸਭ ਸਭ ਵਾਸਤੇ ਸਿੱਖਿਆ। ਇਹ ਮਹਾਰਾਜ ਸੱਚਖੰਡ ਤੋਂ ਮੂਲ ਮੰਤਰ ਲੈ ਕੇ ਆਏ, ਦੁਨੀਆ ਵਾਸਤੇ ਲੈ ਕੇ ਆਏ, ਦੁਨੀਆ ਦੇ ਭਲੇ ਵਾਸਤੇ। ਸੋ ਸਾਧ ਸੰਗਤ ਚੌਵੀ ਘੰਟਿਆਂ ਚੋਂ ਢਾਈ ਘੰਟੇ ਦਸਵੰਧ ਬਣਦਾ, ਆਪਾਂ ਜੇ ਚੌਵੀ ਮਿੰਟ ਵੀ ਮੂਲ ਮੰਤਰ ਕਰਾਂਗੇ ਨਾ ਤਾਂ ਯਾਦ ਰੱਖਣਾ ਸਾਧ ਸੰਗਤ ਪੂਰਾ ਵਿਸ਼ਵਾਸ ਦੇ ਨਾਲ। ਕਬੀਰ ਸਾਹਿਬ ਇੱਕ ਗੱਲ ਕਹਿੰਦੇ, ਕਹਿੰਦੇ ਕੋ ਕੋਈ ਗਾਵੇ ਕੋ ਸੁਨੈ ਹਰਨਾਮਾ ਚਿਤ ਲਾਏ, ਕਹਿ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਸੰਸਾ ਨਹੀਂ ਮਨ ਚ ਰੱਖਣਾ ਚਾਹੀਦਾ। ਜੇ ਤੁਸੀਂ ਚੌਵੀ ਮਿੰਟ ਵੀ ਮੂਲ ਮੰਤਰ ਕਰ ਲਿਆ ਨਾ ਤਾਂ ਪਾਲਕੀਆਂ ਆਉਣਗੀਆਂ। ਗੱਜ ਕੇ ਆਖੋ ਸਤਨਾਮ।
ਸਤਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪੂਰਾ ਭਰੋਸਾ ਰੱਖੋ। ਗੁਰਦਾਸਪੁਰ ਤੋਂ ਸੰਗਤ ਆਈ ਹੈ ਬੜੇ ਪਿਆਰ ਦੇ ਨਾਲ, ਦੂਰੋਂ ਨੇੜਿਓਂ ਸਾਧ ਸੰਗਤ, ਮਾਨਸਾ ਤੋਂ, ਬਠਿੰਡੇ ਤੋਂ, ਚੰਡੀਗੜ੍ਹ, ਮੋਹਾਲੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਖੰਨੇ ਤੋਂ, ਦੂਰੋਂ ਦੂਰੋਂ ਸੰਗਤ ਆਈ ਹੈ। ਸੋ ਸਭ ਦਾ ਸਤਿਕਾਰ ਹੈ, ਜੀ ਆਇਆਂ ਨੂੰ। ਬਸ ਆਪਾਂ ਮੇਨ ਮਨੋਰਥ ਆਪਣਾ ਵੀ ਮੂਲ ਮੰਤਰ ਨਾਲ ਜੁੜਨਾ। ਸੰਸਾਰ ਤੇ ਆਏ ਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇ। ਬਸ ਨਾਮ ਦਾ ਜੋ ਆਪਾਂ ਸੰਸਾਰ ਤੇ ਕੰਮ ਕਰਦੇ ਆ, ਉਹਦਾ ਸੰਸਾਰ ਵਿੱਚ ਹੀ ਫਾਇਦਾ। ਆਪਾਂ ਜਿਹੜਾ ਨਾਮ ਜਪਾਂਗੇ ਚੌਵੀ ਮਿੰਟ, ਇਹ ਜਿਹੜੇ ਚੌਵੀ ਮਿੰਟ ਲਾਏ, ਇੱਕ ਘੜੀ ਰਾਜਾ ਜਨਕ ਜੀ ਨੇ ਅਠਾਰਾਂ ਨਰਕ ਖਾਲੀ ਕਰਤੇ ਸੀ, ਛਿਆਨਵੇਂ ਕਰੋੜ ਵੀਹ ਲੱਖ ਜੀਵ ਨਰਕਾਂ ਚੋਂ ਕੱਢ ਦਿੱਤੇ ਸੀ। ਛਿਆਨਵੇਂ ਕਰੋੜ ਵੀਹ ਲੱਖ ਜੀਵ ਥੋੜੇ ਨਹੀਂ ਹੁੰਦੇ। ਤੇ ਸਾਧ ਸੰਗਤ, ਧਰਮਰਾਜ ਕਹਿੰਦਾ ਰਾਜੇ ਜਨਕ ਨੂੰ, ਕਹਿੰਦਾ ਵੀ ਮੈਂ ਤਾਂ ਵਿਹਲਾ ਹੋ ਗਿਆ, ਛਿਆਨਵੇਂ ਕਰੋੜ ਵੀਹ ਲੱਖ ਜੀਵ ਨਰਕਾਂ ਚੋਂ ਕੱਢਤੇ, ਮਹਾਰਾਜ ਭਰਨਗੇ ਕਦੋਂ? ਰਾਜਾ ਜਨਕ ਜੀ ਕਹਿੰਦੇ ਕਲਯੁਗ 'ਚ ਭਰਨਗੇ। ਸੋ ਹੁਣ ਭਰਨੇ ਨੇ। ਜਿਹੜੇ ਮੂਲ ਮੰਤਰ ਨਾਲ ਜੁੜੇ ਰਹਿਣਗੇ, ਗੁਰੂ ਨਾਨਕ ਸਾਹਿਬ ਨਾਲ ਜੁੜੇ ਰਹਿਣਗੇ ਸਾਧ ਸੰਗਤ, ਉਹਨਾਂ ਨੂੰ ਮੁਕਤੀ ਮਿਲਣੀ ਮਿਲਣੀ, ਨਹੀਂ ਤਾਂ ਨਾਮ ਤੋਂ ਬਿਨਾਂ ਫਿਰ ਇਹ ਨਰਕ ਤਾਂ ਭਰਨਗੇ ਹੀ ਸਾਧ ਸੰਗਤ। ਸੋ ਆਪਾਂ ਨਾਮ ਨਾਲ ਜੁੜੀਏ, ਮੂਲ ਮੰਤਰ ਨਾਲ ਜੁੜੀਏ। ਬਹੁਤਾ ਨਹੀਂ, ਚੌਵੀ ਮਿੰਟ, ਅੱਧਾ ਘੰਟਾ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਮੂਲ ਮੰਤਰ ਦਾ ਜਾਪ ਕਰੋ, ਬਸ ਫਿਰ ਵਾਰੇ ਨਿਆਰੇ ਨੇ। ਜੇ ਤੁਸੀਂ ਇੱਕ ਬੰਦਾ ਵੀ ਪਰਿਵਾਰ ਚੋਂ ਨਾਮ ਜਪਣ ਲੱਗ ਗਿਆ ਨਾ, ਤਾਂ ਸਾਰੇ ਪਰਿਵਾਰ ਦਾ ਹੀ ਉਧਾਰ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ।